ਖਬਰ ਦਿੜਬਾ ਤੋਂ ਹੈ ਜਿੱਥੇ ਦੇ ਪੰਜਾਬ ਨੈਸ਼ਨਲ ਬੈਂਕ ਦੇ ਮੁਲਾਜ਼ਮਾਂ ਦਾ ਵਪਾਰੀਆਂ ਵੱਲੋਂ ਹਾਰਪਾ ਕੇ ਧੰਨਵਾਦ ਕੀਤਾ ਗਿਆ ਦੱਸਦੀ ਹੈ ਕਿ ਪੰਜਾਬ ਨੈਸ਼ਨਲ ਬੈਂਕ ਦੀ ਦਿੜਬਾ ਬ੍ਰਾਂਚ ਵਿੱਚ ਸ਼ਹਿਰ ਦੇ ਵਪਾਰੀ ਨੇ ਕੈਸ਼ ਜਮ੍ਹਾਂ ਕਰਾਉਣ ਭੇਜਿਆ ਸੀ ਪਰ ਉਹ ਕੈਸ਼ 25000 ਜ਼ਿਆਦਾ ਨਿਕਲਿਆ ਜਿਸ ਤੋਂ ਬਾਅਦ ਕੈਸ਼ੀਅਰ ਨੇ ਉਸ ਫਰਮ ਦੇ ਮਾਲਕ ਨੂੰ ਬੁਲਾ ਕੇ ਉਹਨਾਂ ਦਾ ਕੈਸ਼ ਵਾਪਸ ਕੀਤਾ ਜਿਸ ਤੋਂ ਬਾਅਦ ਖੁਸ਼ ਹੋ ਕੇ ਵਪਾਰੀਆਂ ਵੱਲੋਂ ਬੈਂਕ ਦੇ ਸਟਾਫ ਦਾ ਹਾਰਪਾ ਕੇ ਧੰਨਵਾਦ ਕੀਤਾ ਗਿਆ ਦੱਸਦੀ ਹੈ ਕਿ ਕੈਸ਼ ਵਾਪਸ ਕਰਨ ਵਾਲਾ ਕੈਸ਼ੀਅਰ ਐਕਸ ਆਰਮੀ ਅਫਸਰ ਹੈ ਅਤੇ ਪਿਛਲੇ 4 ਸਾਲਾਂ ਤੋਂ ਬੈਂਕ ਵਿੱਚ ਇਸ ਬ੍ਰਾਂਚ ਵਿੱਚ ਹੀ ਕੰਮ ਕਰ ਰਿਹਾ ਹੈ ਕੈਸ਼ੀਅਰ ਦਾ ਕਹਿਣਾ ਹੈ ਕਿ ਉਹ ਅਕਸਰ ਹੀ ਕੈਸ਼ ਵੱਧ ਹੋਣ ਤੋਂ ਬਾਅਦ ਵਪਾਰੀਆਂ ਦਾ ਕੈਸ਼ ਉਹਨਾਂ ਦੀਆਂ ਦੁਕਾਨਾਂ ਤੇ ਜਾ ਕੇ ਵਾਪਸ ਕਰਕੇ ਆਉਂਦੇ ਹਨ ਉਹਨਾਂ ਨੇ ਕਿਹਾ ਕਿ ਬੈਂਕਿੰਗ ਸੈਕਟਰ ਵਿੱਚ ਕੈਸ਼ ਬਾਦ ਜਾਣਾ ਆਮ ਗੱਲ ਹੈ ਪਰ ਉਹ ਹਰ ਵਾਰ ਹੀ ਵਪਾਰੀਆਂ ਦਾ ਕੈਸ਼ ਵਾਪਸ ਕਰਦੇ ਹਨ ਵਪਾਰੀਆਂ ਦਾ ਕਹਿਣਾ ਹੈ ਕਿ ਇਸ ਕੈਸ਼ੀਅਰ ਨੇ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ ਇਸ ਲਈ ਉਹ ਬੈਂਕ ਵਿੱਚ ਆ ਕੇ ਬੈਂਕ ਦੇ ਅਧਿਕਾਰੀਆਂ ਦਾ ਧੰਨਵਾਦ ਕਰ ਰਹੇ ਹਨ ਉਹ ਇਸ ਤਰ੍ਹਾਂ ਕਰ ਲੈ ਜੀ ਸਾਡਾ ਹਾਰਡਵੇਅਰ ਦਾ ਕੰਮ ਹੈ ਗਾਮੜੀ ਰੋਡ ਤੇ ਦਿੜਬਾਚ ਤੇ ਕੁਝ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ 50000 ਰੁਪਏ ਦੀ ਆਹ ਸੌਰੀ 25000 ਰੁਪਏ ਦੀ 25000 ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ ਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ ਘਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ ਕਿਹੜੀ ਬ੍ਰਾਂਚ ਜਮ੍ਹਾਂ ਕਰਾ ਕੇ ਇਹ ਪੀਐਨਬੀ ਬ੍ਰਾਂਚ ਦੇ ਵਿੱਚ ਸਾਡਾ ਖਾਤਾ ਹੈ ਜੀ ਜੜਵਾ ਦੇ ਵਿੱਚ ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ ਉਹ ਆ ਕੇ ਕਰਾ ਕੇ ਜਮ੍ਹਾਂ ਕੇ ਚਲਾ ਗਿਆ ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਂਦਾ ਹੈ ਮਨਪ੍ਰੀਤ ਜੀ ਦਾ ਇਹ ਇਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵਿਸ਼ਾਏ ਤੁਹਾਡੀ ਪੇਮੈਂਟ ਚ ਕੋਈ ਘਟ ਵੱਧ ਹੈ ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣਕੇ ਦਿੱਤੀ ਹੈ ਬਾਕੀ ਤੁਸੀਂ ਦੇਖ ਲਓ ਚਲੋ ਨਹੀਂ ਸਮਝ ਆਇਆ ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਛ ਨਾ ਕੁਛ ਦਿੱਕਤ ਹੈਗੀ ਹੈ ਅਸੀਂ ਕਿਹਾ ਵੀ ਸਾਡੀ ਪੇਮੈਂਟ ਸਾਨੂੰ ਐ ਲੱਗਿਆ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘਟ ਹੈ ਅਸੀਂ ਕਿਹਾ ਵੀ ਸਾਡੀ ਪੇਮੈਂਟ ਘਟ ਤਾਂ ਹੈ ਨਹੀਂ ਵੀ ਤੁਸੀਂ ਇੱਕ ਵਾਰੀ ਦੇਖ ਲਓ ਕੋਈ ਗੱਲ ਨਹੀਂ ਸਾਨੂੰ ਨਹੀਂ ਜਾਣਕਾਰੀ ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ ਅਪਾ ਇੱਥੇ ਹੀ ਬੈਠ ਕੇ ਗੱਲ ਕਰਦੇ ਆਂ ਫਿਰ ਇਹਨਾਂ ਨੇ ਸਾਨੂੰ ਜਦੋਂ ਅਸੀਂ ਆਏ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ 25000 ਨਹੀਂ ਸੀ 50000 ਰੁਪਇਆ ਸੀਗਾ ਬੱਚੇ ਸੀਗੇ ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਝ ਸਾਨੂੰ ਪਿੱਛੇ ਮੈਂ 2-3 ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘਟ ਹੈ ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕਲਾਸ਼ ਜੀ ਇਹਨਾਂ ਨੇ ਸਾਨੂੰ ਉਹ ਪੇਮੈਂਟ 25000 ਰੁਪਏ ਵਾਪਸ ਕੀਤੀ ਸਨਮਾਨਤਾ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ ਸਿਰਫ ਇੱਕ ਆਪਾਂ ਧੰਨਵਾਦ ਕਰ ਸਕਦੇ ਹਾਂ ਮੂੰਹੋਂ ਬੋਲ ਕੇ ਉਹ ਇੱਕ ਸ਼ਬਦੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਨੇ ਬਹੁਤ ਘੱਟ ਹੈ ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਹੈ ਇਹਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਹੈ ਲੱਗਦਾ ਕਿ ਇਮਾਨਦਾਰੀ ਬਹੁਤ ਵੱਡੀ ਮਿਸਾਲ ਹੈ ਲੱਗਦਾ ਤਾਂ ਇਹ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ 10 ਰੁਪਏ ਨੂੰ ਦੇਖ ਕੇ ਢੁੱਲ ਜਾਂਦਾ ਹੈ ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ ਤਿੰਨ ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬੁਲਾ ਕੇ ਇਹਨਾਂ ਨੇ 25000 ਰੁਪਏ ਵਾਪਸ ਕੀਤਾ ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ। ਇਸ ਤਰ੍ਹਾਂ ਹੀ ਤਾਂ ਐ ਸਮਝ ਲਓ ਜੀ ਪੰਜਾਬ ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ, ਬਹੁਤ ਮੈਨੇਜਰ ਆ ਕੇ ਗਏ ਪਰ ਇਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ। ਐਦਾਂ ਜੀ ਸਿਰ ਫਕਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ ਅੱਜ ਵੀ ਹੈਗੇ ਨੇ ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵੇਟ ਕਰਦੇ ਨੇ ਵੀ ਹਾਂ ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ ਜਿਹਨੇ ਕੈਸ਼ ਜਮਾ ਕਰਾਇਆ ਜੀ ਉਹਦੇ ਵਿੱਚ 25000 ਰੁਪਏ ਵੱਧ ਸੀਗਾ ਇਹਨਾਂ ਨੂੰ ਕਹਿਣ ਤੇ ਮਤਰੇ ਨੇ ਦੱਸਿਆ ਵੀ ਕੈਸ਼ ਤੁਹਾਡਾ ਫालतू ਤਾਂ ਨਹੀਂ ਇਹ ਕਹਿੰਦੇ ਨਹੀਂ ਲੇਕਿਨ ਕੈਸ਼ ਇਹਨਾਂ ਦਾ ਫालतू ਸੀਗਾ ਕਿੰਨੀ ਅਮਾਉਂਟ ਜਮਾ ਕਰਾਈ ਸੀ ਕਿੰਨੀ ਵਾਪਸ ਕੀਤੀ ਇਹਨਾਂ ਨੇ ਇਹਨੇ ਤੱਕ ਇਹਨੂੰ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ ਇੱਕ ਪਾਰ ਦੇ ਵਿੱਚ ਜਾਨੀ 25000 ਰੁਪਏ ਵੱਧ ਸੀਗੇ ਉਹ 25000 ਰੁਪਏ ਵਾਪਸ ਕੀਤੇ ਨੇ ਡੇਲੀ ਹੀ 500000 ਰੁਪਏ ਡੇਲੀ ਵਾਪਸ ਕਰਕੇ ਜਾਂਦਾ ਜੀ ਜਿਹੜਾ ਵੱਧ ਕੈਸ਼ ਹਾਂਜੀ ਹਾਂ ਜਿਦਾਂ ਕੋ ਮਿਸਾਲ ਇੱਕ ਨਰੇਂਦਰ ਸਾਹਰੀ ਚੰਦ ਨੇ ਕੱਪੜੇ ਵਾਲੇ ਤਕਰੀਬਨ ਇਹਨਾਂ ਦਾ ਮੈਂ ਡੇਲੀ ਹੈ ਤਕਰੀਬਨ 500 ਰੁਪਏ ਵਾਪਸ ਕਰਦਾ ਹਾਂ ਹੋਰ ਵੀ ਆਪਣੇ ਬਹੁਤ ਜ਼ਿਆਦੇ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ਾਪ ਦੇ ਵਿੱਚ ਕੈਸ਼ ਦੇ ਕਉਣਾ ਜੀ ਕਿੰਨੇ ਸਮੇਂ ਤੋਂ ਤੁਸੀਂ ਜੋਬ ਕਰ ਰਹੇ ਹੋ ਮੈਂ ਇੱਥੇ 4.5 ਸਾਲ ਹੋ ਗਏ ਜੀ ਪਹਿਲਾਂ ਕੀ ਜੋਬ ਕਰਦੇ ਸੀ ਪਹਿਲੇ ਮੈਂ ਹੈਡ ਕੈਸ਼ੀਅਰ ਸੀ ਅਜੇ ਬਰਨਾਲੇ ਕੋਲੇ ਸ਼ੈਣਾ ਪਿੰਡ ਹੈ ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ادارے ਦੇ ਵਿੱਚ ਨਹੀਂ ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਆਰਮੀ ਚੋਂ ਕਿੱਥੇ ਵੀ ਰਹਿਣਾ ਲੱਗਿਆ ਮੇਰਾ ਪਿੰਡ ਤੂਰਵੰਜਰ ਹੈ ਜੀ ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਲੋਕਾਂ ਦਾ ਬੜਾ ਫਕਰ ਹੋ ਰਿਹਾ ਹੈ ਮਾਣ ਕਰਕੇ ਬੜਾ ਬਹੁਤ ਦੀਆਂ ਫਕਰ ਹੋ ਰਹੀ ਕੋ ਲੋਕਾਂ ਨੂੰ ਕੀ ਜਾਨਣਾ ਚਾਹੁੰਦਾ ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ ਵਾਪਸ ਕਰੋ ਫਰਮਾਤ ਮੇ ਜਿਆਦਾ ਤਰੱਕੀ ਦਿੰਦਾ ਇਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ ਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ ਜਿਹਦਾ ਇੱਕ ਸਾਹਮਣੇ ਲਾਈਵ ਉਦਾਹਰਣ ਐਗਜ਼ਾਮਪਲ ਨਿਰਮਲ ਜੀ ਨੇ ਪੇਸ਼ ਕੀਤਾ ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ ਅਮਾਉਂਟਾਂ ਕਸਟਮਰ ਨੂੰ ਵਾਪਸ ਕਰ ਦੇਣੇ ਨੇ ਮਗਰ ਇੱਕ ਜਿਹੜੀ ਆ 25000 ਦੀ ਅਮਾਉਂਟ ਸੀ ਕਸਟਮਰ ਨੂੰ ਖੁਦ ਨਾ ਪਤਾ ਹੁੰਦਾ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਫਰਾਈਂ ਇਹਦੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਵਾਂਗੇ ਹੋਰ ਬੈਂਕਿੰਗ EMPLOYEES ਹੋਰ ਸੈਕਟਰ ਦੇ ਵੀ ਵੀ ਇਮਾਨਦਾਰੀ ਰ